ਗੁਰੂ ਤੇਗ ਬਹਾਦਰ ਸਾਹਿਬ ਦੇ ਪੰਜਾਬ ਵਿੱਚ ਜਿਹੜੇ ਗੁਰਦੁਆਰੇ ਨੇ ਨਾ ਜੀ, ਸਭ ਤੋਂ ਜ਼ਿਆਦਾ ਗੁਰਦੇਵ ਦੇ ਜਿਹੜੇ ਗੁਰਦੁਆਰੇ ਨੇ ਉਹ ਮਾਲਵੇ ਵਿੱਚ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ। ਯਾਦ ਰੱਖਿਓ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਉਂਝ ਜ਼ਿਆਦਾ ਫਿਰ ਪੂਰਬ ਵੱਲ ਨੇ, ਪਟਨਾ ਸਾਹਿਬ, ਯੂਪੀ ਚ, ਬਿਹਾਰ ਚ, ਅਸਾਮ ਚ, ਬੰਗਾਲ ਚ। ਹਜ਼ੂਰ ਸੱਚੇ ਪਾਤਸ਼ਾਹ ਉਹਨਾਂ ਦੀ ਇੱਕ ਜੀਵਨ ਦੀ ਸਾਖੀ ਹੈ, ਮਾਲਵੇ ਰਟਨ ਕੀ ਪੋਥੀ, ਮਾਲਵੇ ਰਟਨ ਦੀ ਸਾਖੀਆਂ ਦਿੱਤੀਆਂ ਉਹ 'ਚ। ਨਾ ਮੈਂ ਇੱਕ ਵਾਰੀ ਇਸ ਸਟੇਜ ਤੇ ਕਹਿ ਕੇ ਵੀ ਗਿਆ, ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਉਹਨਾਂ ਦਾ ਨਾਂ ਲਓ ਤੇ ਉਹ ਹਰ ਥਾਂ ਤੇ ਮਦਦ ਕਰਦੇ ਆ, ਸਭ ਥਾਈਂ ਹੋਏ ਸਹਾਇ। ਉਹਨਾਂ ਦੇ ਜੀਵਨ ਦੀ ਘਟਨਾ ਹੈ ਕਿ ਮੈਂ ਸੁਣਾਈ ਸੀ ਆਪ ਜੀ ਨੂੰ ਕਿ ਮਾਲਵੇ ਵਿੱਚ ਇੱਕ ਪਿੰਡ ਹੈ ਗੰਡੂਆ। ਇਹ ਗੰਡੂਆ ਪਿੰਡ ਜਿਹੜਾ ਹੈ, ਜਿਹੜੇ ਉਸ ਇਲਾਕੇ ਤੇ ਕਿਤੇ ਜਾਣੂ ਹੋਣਗੇ, ਇਹ ਲਹਿਰੇ ਗਾਗੇ ਤੇ ਸੁਨਾਮ ਦੇ ਵਿਚਕਾਰ ਪੈਂਦਾ ਹੈ। ਮੈਂ ਦਰਸ਼ਨ ਕੀਤੇ ਉਸ ਸਥਾਨ ਦੇ। ਇੱਥੋਂ ਦਾ ਇੱਕ ਸਿੱਖ ਹੋਇਆ, ਉਸ ਦਾ ਨਾਮ ਸੀ ਭਾਈ ਮੁਗਲੂ। ਗੁਰੂ ਸਾਹਿਬਾਂ ਕਰਦਾ ਹੈ। ਭਾਈ ਮੁਗਲੂ ਗੁਰੂ ਹਰਗੋਬਿੰਦ ਸਾਹਿਬ ਦਾ ਸੂਰਮਾ ਸਿੱਖ ਸੀ। ਇਹ ਮੈਦਾਨੇ ਜੰਗ ਵਿੱਚ ਜੂਝਿਆ। ਹਜ਼ੂਰ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸਨਮੁਖ ਇਹ ਲੜਦਿਆਂ ਜ਼ਖਮੀ ਹੋ ਗਿਆ ਤੇ ਜਦੋਂ ਸਤਿਗੁਰਾਂ ਨੇ ਜ਼ਖਮੀਆਂ ਨੂੰ ਸੰਭਾਲਿਆ, ਇਹ ਬੇਸੁੱਧ ਜਿਹਾ ਪਿਆ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਝੋਲੀ 'ਚ ਲੈ ਕੇ ਮੁਖ 'ਚ ਪਾਣੀ ਚੋਇਆ, ਇਹਦੀਆਂ ਅੱਖਾਂ ਖੁੱਲੀਆਂ ਤੇ ਹਜ਼ੂਰ ਨੇ ਕਿਹਾ, ਭਾਈ ਮੁਗਲੂ, ਜੋ ਤੁਸੀਂ ਮੰਗੋਗੇ ਮਿਲੋਗਾ, ਮਿਲੇਗਾ। ਪਰ ਉਸ ਵਕਤ ਉਹਦੀ ਸੁਰਤ ਇੰਨੀ ਇਕਾਗਰ ਸੀ ਕਿ ਮਨ ਪ੍ਰੀਤ ਚਰਨ ਕਮਲਾਰੇ, ਕੁਛ ਨਹੀਂ ਮੰਗਿਆ। ਹਜ਼ੂਰ ਨੇ ਫਿਰ ਕਿਹਾ, ਜੋ ਮੰਗੋਗੇ, ਗੁਰਮੁਖੋ ਧਿਆਨ ਦਿਆ ਜੀ। ਉਹਨੇ ਬੁੱਲ ਜ਼ਖਮ ਜ਼ਖਮ ਬਹੁਤ ਜ਼ਿਆਦਾ ਸਨ, ਫਰਕ ਦੇ ਬੁੱਲਾਂ ਨਾਲ, ਕੰਬਦੇ ਬੁੱਲਾਂ ਨਾਲ ਕਿਹਾ, ਬਸ ਇੱਕ ਬਚਨ ਦੇ ਦਿਓ, ਜਿੱਦਣ ਮੈਂ ਦੁਨੀਆ ਤੋਂ ਜਾਵਾਂ ਬਸ ਆ ਗੋਦ ਤੇਰੀ ਹੋਵੇ ਤੇ ਸਿਰ ਮੇਰਾ ਹੋਵੇ, ਮੈਂ ਤੁਹਾਡੀ ਝੋਲੀ 'ਚ ਜਾਣਾ ਚਾਹਨਾ। ਇਤਿਹਾਸ 'ਚ ਮੈਂ ਪੜ੍ਹਿਆ, ਹਜ਼ੂਰ ਨੇ, ਇਹ ਪਟਿਆਲਾ ਯੂਨੀਵਰਸਿਟੀ ਨੇ ਗ੍ਰੰਥ ਛਾਪਿਆ ਇੱਕ ਬੜਾ ਪੁਰਾਤਨ, ਉਹਦੇ ਵਿੱਚੋਂ ਲਿਖਦੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਅਸੀਂ ਅਜੇ ਚਲੇ ਜਾਣਾ ਸੀ, ਤੂੰ ਰਹਿਣਾ। ਉਹਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਆਸ ਕਰਾਂਗਾ। ਹਜ਼ੂਰ ਕਹਿੰਦੇ, ਨੌਵੇਂ ਜਾਮੇ ਚ ਆਵਾਂਗੇ। ਸੱਚ ਇਵੇਂ ਮੈਂ ਉਹ ਜਗ੍ਹਾ ਤੇ ਗਿਆ, ਉਹ ਥਾਂ ਵੇਖੀਆਂ ਨੇ। ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਪਿਆਨਾ ਕਰ ਗਏ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਮਾਲਵੇ ਗਏ ਤੇ ਇਹਨੂੰ ਛੇਵੇਂ ਸਤਿਗੁਰਾਂ ਨੇ ਕਿਹਾ, ਜਿਸ ਦਿਨ ਜਾਣਾ ਤੈਨੂੰ ਪਤਾ ਹੋਵੇਗਾ, ਦਰਵਾਜ਼ਾ ਖੋਲ ਕੇ ਰੱਖੀ, ਮੈਂ ਨੌਵੇਂ ਜਾਮੇ ਜ਼ਰੂਰ ਆਵਾਂਗਾ।
ਮਹਾਰਾਜ ਸਤਿਗੁਰੂ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਉਹ ਜਦੋਂ ਭੀਖੀ ਗਏ, ਉਹ ਉਸ ਇਲਾਕੇ 'ਚ ਗਏ, ਫਿਰ ਅੰਮ੍ਰਿਤ ਵੇਲੇ ਹਜ਼ੂਰ ਨੇ ਲੋ ਲੱਗੀ ਜਦੋਂ ਨੇਮ ਤੋਂ ਬਾਅਦ ਫਿਰ ਘੋੜੀ ਤੇ ਅਸਵਾਰ ਹੋ ਕੇ ਇਹਦੇ ਘਰ ਪਹੁੰਚੇ। ਇਹਨੇ ਪਹਿਲੇ ਕਹਿ ਦਿੱਤਾ ਸੀ ਕਿ ਅੱਜ ਸਵੇਰੇ ਬੂਹਾ ਨਾ ਬੰਦ ਕਰਿਓ, ਅੱਜ ਮੇਰੇ ਸਤਿਗੁਰਾਂ ਨੇ ਮੈਨੂੰ ਆਪਣੀ ਗੋਦ ਵਿੱਚ ਸਮਾਨ ਵਾਸਤੇ ਆਉਣਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗਏ, ਭਾਈ ਮੁਗਲੂ ਮਿਲਿਆ। ਹਜ਼ੂਰ ਨੇ ਕਿਹਾ, ਭਾਈ ਮੁਗਲੂ, ਤੇਰਾ ਬਚਨ ਪੂਰਾ ਕਰਨਾ ਹੈ। ਭਾਵੇਂ ਸਾਡੇ ਅੰਦਰ ਦੇ ਉਬਾਲੇ ਜਿਹੜੇ ਨੇ ਇਸ ਗੱਲ ਨੂੰ ਛੇਤੀ ਸਵੀਕਾਰਦੇ ਨੇ, ਕਿਵੇਂ ਜੀ ਉਹ ਛੇਵੇਂ ਪਾਤਸ਼ਾਹ ਕਿਵੇਂ ਕਹਿਤਾ। ਨਹੀਂ, ਇਹ ਭਾਈ ਸਤਿਗੁਰੂ ਨੂੰ ਮੈਂ ਫਿਰ ਬੇਨਤੀ ਕਰਾਂਗਾ ਕਿ ਗੁਰੂ ਨੂੰ ਪੰਜਾਂ ਤੱਤਾਂ ਦੇ ਚੋਲੇ ਵਿੱਚ ਵਿਚਰਨ ਵਾਲਾ ਆਮ ਇਨਸਾਨ ਆਪਣੇ ਵਰਗਾ ਨਾ ਜਾਣੇ। ਇਹ ਹੱਥ ਜੋੜ ਕੇ ਬੇਨਤੀ। ਹਜ਼ੂਰ ਗਏ ਜੀ, ਸੱਚਮੁੱਚ ਇਹਦਾ ਸਿਰ ਆਪਣੀ ਝੋਲੀ 'ਚ ਰੱਖਿਆ, ਇਹਨੇ ਗੁਰੂ ਗੁਰੂ ਜਪਣਾ ਸ਼ੁਰੂ ਕੀਤਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਝੋਲੀ ਵਿੱਚ ਭਾਈ ਮੁਗਲੂ ਦਾ ਅੰਤਲਾ ਸਵਾਸ ਨਿਕਲਿਆ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਲਫ਼ਜ਼ ਸੁਣ, ਸਰੀਰ ਹੈ, ਉਹ ਵੀ ਸਰੀਰ, ਉਹ ਵੀ ਸਰੀਰ, ਪਰ ਨਹੀਂ, ਉਸ ਸਰੀਰ ਵਿੱਚ ਜਿਹੜੀ ਅਦ੍ਰਿਸ਼ਟ ਕਲਾ ਵਰਤ ਰਹੀ ਹੈ, ਆਤਮਾ ਨਜ਼ਰ ਨਹੀਂ ਆਉਂਦੀ। ਸੱਚ ਇਹ ਵੇ, ਸ਼ਬਦ ਦਾ ਜਾਪ ਅਸੀਂ ਕਰਨੇ ਆ, ਪਰ ਜੋ ਸ਼ਬਦ ਨਾਲ ਬਰਕਤ ਮਿਲਦੀ ਉਹ ਦਿਸਦਾ ਥੋੜਾ ਹੈ। ਪਰ ਉਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਆ ਵੀ ਸਾਂਭਿਆ। ਇਸੇ ਕਰਕੇ ਹਜ਼ੂਰ ਕਹਿੰਦੇ ਨੇ ਕਿ ਭਾਈ ਸਿੱਖਾ, ਗੁਰੂ ਦਾ ਬਚਨ, ਗੁਰੂ ਦਾ ਸ਼ਬਦ ਕੇਵਲ ਤਾਂ ਕੇਵਲ ਗੁਰਦੁਆਰੇ ਤੱਕ ਨਹੀਂ, ਕੇਵਲ ਤਾਂ ਕੇਵਲ ਤੇਰੇ ਮੂੰਹ ਦੇ ਬੋਲਣ ਤੱਕ ਨਹੀਂ, ਇਹ ਗੁਰ ਕਾ ਬਚਨ ਬਸੈ ਜੀ ਨਾਲੇ ਹੈ। ਸਤਿਗੁਰ ਸਿੱਖਾਂ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਗੁਰੂ ਤੇਗ ਬਹਾਦਰ ਸਾਹਿਬ ਇੱਥੇ ਕਹਿ ਰਿਹਾ, ਕੌਣ ਮਾਂ, ਕੌਣ ਪਿਓ, ਕੌਣ ਪੁੱਤਰ। ਹਾਂ, ਜਿਹੜੇ ਹਨ ਇਹਨਾਂ ਬਾਰੇ ਬਾਬਾ ਜੀ ਕਹਿੰਦੇ ਨੇ ਕਿ ਜ਼ਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤਗੀਰ। ਇਸਤਰੀ, ਪੁੱਤਰ, ਪਿਤਾ ਕਸ ਨੇਸ ਕੋਈ ਵੀ ਨਹੀਂ, ਦਸਤਗੀਰ ਮੇਰਾ ਹੱਥ ਫੜਨ ਵਾਲਾ। ਮਹਾਰਾਜ ਕਹਿੰਦੇ ਕੋਈ ਵੀ ਨਹੀਂ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਸੱਕੇ ਭਰਾਵਾਂ ਨੇ ਮੋਢਿਆਂ ਤੇ ਚੁੱਕ ਲਿਆ। ਫਿਰ ਕੌਣ ਸਹਾਇਤਾ ਕਰਦਾ? ਆਪਾਂ ਇਸ ਵਿਸ਼ੇ ਤੇ ਫਿਰ ਆਉਂਦੇ ਹਾਂ। ਹਰ ਬਿਨ ਤੇਰੋ ਕੋ ਨਾ ਸਹਾਈ, ਹਰੀ ਤੋਂ ਬਿਨਾ ਤੇਰਾ ਕੋਈ ਸਹਾਈ ਨਹੀਂ। ਤੇ ਸਤਿਗੁਰੂ ਕੇ ਸਿੱਖੋ, ਇੱਕ ਸ਼ਬਦ ਮੈਂ ਪੜਾਂਗਾ, ਅਰਥ ਇਹ ਬੜੇ ਸਰਲ ਜਿਹੇ ਨੇ, ਲਫ਼ਜ਼ ਬੜੇ ਸੌਖੇ ਨੇ।
ਤਿੰਨ ਪਦਿਆਂ ਵਿੱਚ ਬਾਰਾਂ ਉਦਾਹਰਨਾਂ ਨੇ। ਮਾਲੀ ਗੌੜਾ ਰਾਗ ਦਾ ਸ਼ਬਦ, ਹਰ ਬਿਨ ਤੇਰੋ ਕੋ ਨਾ ਸਹਾਈ, ਐਸੋ ਸਹਾਈ ਹਰ ਕੋ ਨਾਮ, ਆ ਤੇਰੀ ਮਦਦ ਕਰੇਗਾ ਨਾਮ। ਸਾਧ ਸੰਗਤ ਭਜ ਪੂਰਨ ਕਾਮ, ਸੰਗਤ ਵਿੱਚ ਬੈਠ ਕੇ ਜਪ, ਤੇਰੇ ਕੰਮ ਸਿਰੇ ਚੜਨਗੇ। ਕਿਵੇਂ ਜੀ? ਮਹਾਰਾਜ ਕਹਿੰਦੇ ਆ ਕਿ ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ, ਬੂੜਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ, ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ, ਜੈਸੇ ਕਿਰਖੈ ਬਰਸ ਮੇਘ, ਜੈਸੇ ਪਾਲਨ ਸ਼ਰਨ ਸੇਂਗ, ਗਰੁੜ ਮੁਖ ਨੀ ਸਰਪ ਤਰਾਸ, ਸੁਵਾ ਪਿੰਜਰ ਨੀ ਖਾਏ ਬਿਲਾਸ, ਜੈਸੋ ਆਂਡੋ ਹਿਰਦੈ ਮਾਹੇ, ਜੈਸੇ ਦਾਨੋ ਚੱਕੀ ਦੁਰਾਹੇ। ਬਹੁਤ ਉਪਮਾ ਥੋਰ ਕਹੀ। ਇਹ ਥੋੜੇ ਜਿਹੇ ਗੁਰਮੁਖ ਦੇ ਅਰਥ ਧਿਆਨ ਨਾਲ ਸੁਣ ਲਿਓ, ਕਿਉਂਕਿ ਆਪਣਾ ਵਿਸ਼ਵਾਸ ਆਪਾਂ ਗੁਰੂ ਗ੍ਰੰਥ ਸਾਹਿਬ ਤੇ, ਜੇ ਹਰੀ ਕਿਵੇਂ ਮਦਦਗਾਰ ਹੈ, ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਕਿਵੇਂ ਸਹਾਇਤਾ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਕੇਵਲ ਨਾ। ਮਹਾਰਾਜ ਕਹਿੰਦੇ ਸਾਧ ਸੰਗਤ ਭਜ ਪੂਰਨ ਕਾਮ, ਤੇ ਕਿਵੇਂ ਸਹਾਈ? ਬੂੜਤ ਕੋ ਜੈਸੇ ਬੇੜੀ ਮਿਲਤ। ਬੰਦਾ ਡੁੱਬ ਰਿਹਾ ਹੈ, ਮੂੰਹ ਘੜੀ ਪਿੱਛੋਂ ਅੰਦਰ ਜਾਂਦਾ ਹੈ, ਉਸ ਡੁੱਬਦੇ ਹੋਏ ਬੰਦੇ ਨੂੰ ਜਿਵੇਂ ਕੋਈ ਆਵਾਜ਼ ਦੇ ਕੇ ਕਹੇ, ਆ ਦੇਖ ਮੈਂ ਬੇੜੀ ਲੈ ਕੇ ਤੇਰੇ ਕੋਲ ਆ ਗਿਆ। ਡੁੱਬਦੇ ਦਾ ਮਤਲਬ ਹੈ ਜਿਹਦਾ ਕੋਈ ਸਹਾਰਾ ਨਹੀਂ ਰਿਹਾ। ਹਜ਼ੂਰ ਕਹਿਣ ਲੱਗੇ ਡੁੱਬ ਰਿਹਾ ਹੈ, ਜਿਵੇਂ ਡੁੱਬਦੇ ਬੰਦੇ ਨੂੰ ਬੇੜੀ ਮਿਲ ਜਾਏ, ਇਸ ਤਰ੍ਹਾਂ ਸੱਚੀ ਜੇ ਰੱਬ ਮਦਦ ਕਰਦਾ ਹੈ। ਬੂਝਤ ਦੀਪਕ ਮਿਲਤ ਤਿਲਤ, ਤਿਲਤ ਦਾ ਅਰਥ ਹੈ ਤੇਲ। ਹੁਣ ਆਪਾਂ ਕਹਾਂਗੇ ਜੀ ਤਿਲਤ ਸ਼ਬਦ ਕਿਹੜਾ ਹੋ ਗਿਆ? ਪੋਇਟਰੀ ਵਿੱਚ ਇੱਕ ਖੁੱਲ੍ਹ ਹੁੰਦੀ ਹੈ ਜੀ, ਸ਼ਬਦ ਦੀ ਸਿਰਜਣਾ ਨਵੀਂ ਵੀ ਕੀਤੀ ਜਾ ਸਕਦੀ ਹੈ, ਉਹਨੂੰ ਗ੍ਰਾਮਰ ਚੋਂ ਨਹੀਂ ਲੱਭਿਆ ਜਾ ਸਕਣਾ। ਫਿਰ ਬੂਝਤ ਦੀਪਕ, ਦੀਵਾ ਬੁਝ ਰਿਹਾ ਹੈ, ਇਹ ਜਦੋਂ ਬੁਝਦਾ ਨਾ ਉਦੋਂ ਬਹੁਤ ਉੱਚੀ ਉੱਚੀ ਲਾਟ ਕੱਢਦਾ। ਮਹਾਰਾਜ ਕਹਿੰਦੇ ਨੇ ਬੁਝਦੇ ਦੀਵੇ ਨੂੰ ਤੇਲ ਪਾ ਦਿਓ, ਉਹਦੀ ਲਾਟ ਦੁਬਾਰਾ ਕਾਇਮ ਹੋ ਜਾਂਦੀ ਏ। ਜਿਵੇਂ ਬੁਝਦੇ ਨੂੰ ਤੇਲ, ਦੀਵੇ ਬੁਝਦੇ ਨੂੰ ਤੇਲ, ਡੁੱਬਦੇ ਨੂੰ ਬੇੜੀ। ਬੁਝ ਦੀਪਕ ਮਿਲਤ ਤੀਲਤ, ਜਲਤ ਅਗਨੀ ਮਿਲਤ ਨੀਰ। ਅੱਗ ਲੱਗ ਗਈ ਜੀ, ਸੜਦਾ ਪਿਆ ਹਰ ਚੀਜ਼, ਇੱਕੋ ਦਮ ਸੜਦੇ ਦੇ ਉੱਤੇ ਪਾਣੀ ਪਾ ਦਿਓ, ਜਿਵੇਂ ਸੜਦੇ ਨੂੰ ਪਾਣੀ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਕਿ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਸਹਾਈ ਹੈ। ਬੂਝ ਦੀਪਕ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ। ਇੱਥੇ ਖੀਰ ਦਾ ਅਰਥ ਆ ਚੌਲ ਵਾਲੀ ਨਹੀਂ, ਖੀਰ ਦਾ ਅਰਥ ਹੈ ਦੁੱਧ। ਇਹਨੂੰ ਫਾਰਸੀ ਵਿੱਚ ਸ਼ੀਰ ਸ਼ਬਦ ਵਰਤਨੇ ਆਪਾਂ, ਸ਼ੀਰ ਦਾ ਅਰਥ ਵੀ ਦੁੱਧ ਹੈ। ਹੁਣ ਇੱਥੇ ਬੇਨਤੀ ਹੈ ਕਿ ਜਿਵੇਂ ਬੱਚਾ ਰੋ ਰਿਹਾ ਹੈ, ਚਚਲਾਂਦਾ ਪਿਆ, ਇੱਕੋ ਦਮ ਮਾਂ ਚੁੱਕ ਕੇ ਆਪਣੇ ਸੀਨੇ ਨਾਲ ਲਾ ਕੇ ਜਦੋਂ ਦੁੱਧ ਪਿਆਂਦੀ ਏ, ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਰੋਂਦੇ ਨੂੰ ਜਦੋਂ ਮਾਂ ਦੁੱਧ ਦੇਵੇ, ਇਹਦੇ ਅੱਥਰੂ ਪੂੰਝੇ ਜਾਂਦੇ ਆ। ਜਦੋਂ ਬੰਦਾ ਇਸ ਤਰ੍ਹਾਂ ਕਲਪਦਾ ਹੋਵੇ ਤੇ ਰੱਬ ਦਾ ਨਾਮ ਇਹਦੇ ਅੰਦਰ ਨੂੰ ਠੰਡ ਪਾ ਦਿੰਦਾ। ਚਾਰ ਉਦਾਹਰਣਾਂ ਹੋ ਗਈਆਂ। ਅੱਗੇ ਹੈ, ਮਹਾਰਾਜ ਜੀ ਸ਼ਬਦ ਵਰਤਦੇ ਨੇ, ਗਰੜ ਮੁਖ ਨਹੀਂ ਸਰਪ ਤਰਾਸ, ਸੋਵਾ ਪਿੰਜਰ ਨਹੀਂ ਖਾਏ ਬਲਾਸ। ਹਜ਼ੂਰ ਕਹਿੰਦੇ ਨੇ, ਜਿਵੇਂ ਕਿ ਗਰੁੜ ਮੰਤਰ ਹੋਵੇ ਤੇ ਸੱਪ ਕੁਝ ਨਹੀਂ ਕਹਿੰਦਾ, ਤੇ ਪਿੰਜਰੇ ਵਿੱਚ ਤੋਤਾ ਹੋਵੇ ਤੇ ਬਿੱਲਾ ਕੁਝ ਨਹੀਂ ਕਹਿ ਸਕਦਾ। ਭੁੱਖੇ ਬੰਦੇ ਨੂੰ ਰੋਟੀ ਮਿਲ ਜਾਏ, ਗੁਰਮੁਖੋ, ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਪਾਰ ਬ੍ਰਹਮ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਉਹ ਤੇਰਾ ਮਦਦਗਾਰ ਹੈ। ਇਸ ਤਰ੍ਹਾਂ ਜਿਵੇਂ ਕੂੰਜ ਚੇਤੇ ਕਰਕੇ ਆਪਣੇ ਬੱਚਿਆਂ ਨੂੰ ਪਾਲਦੀ ਹੈ, ਜਿਵੇਂ ਚੱਕੀ ਦੀ ਕਿੱਲੀ ਨਾਲ ਲੱਗੇ ਕੋਈ ਦਾਣੇ ਕਦੀ ਦੁਬਾਰ ਨਹੀਂ ਹੁੰਦੇ, ਇਸੇ ਤਰ੍ਹਾਂ ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਤੇਰਾ ਮਦਦਗਾਰ ਹੈ, ਸਹਾਇਤਾ ਕਰ ਰਿਹਾ ਹੈ। ਗੁਰੂ ਜੀ ਕਹਿ ਰਹੇ ਨੇ, ਹਰ ਬਿਨ ਤੇਰੋ ਕੋ ਨਾ ਸਹਾਈ, ਕਾ ਕੀ ਮਾਤ ਪਿਤਾ ਸੁਤ ਬੰਤਾ, ਕੋ ਕਾਹੂ ਕੋ ਭਾਈ ਰਹਾਉ। ਹੁਣ ਮਹਾਰਾਜ ਅੱਗੇ ਕਹਿੰਦੇ ਆ, ਧਨ ਧਰਨੀ ਅਰ ਸੰਪਤ ਸਗਰੀ। ਧਨ ਦਾ ਅਰਥ ਹੋ ਗਿਆ ਦੌਲਤ, ਪੈਸਾ। ਧਰਨੀ ਦਾ ਲਫ਼ਜ਼ੀ ਅਰਥ ਹੈ ਧਰਤੀ, ਜ਼ਮੀਨ। ਅੱਗੇ ਬਚਨ ਅਰ, ਇਹ ਇੱਥੇ ਅਰ ਦਾ ਲਫ਼ਜ਼ੀ ਅਰਥ ਅਤੇ ਵੇ, ਤੇ ਅਰ ਨੂੰ ਸਿਹਾਰੀ ਲੱਗ ਜਾਏ ਦਾ ਲਫ਼ਜ਼ੀ ਅਰਥ ਵੈਰੀ ਹੈ। ਇੱਥੇ ਔਂਕੜ ਲੱਗੀ ਅਤੇ ਅਰ ਦਾ ਅਰਥ ਹੈ ਅਤੇ। ਮਹਾਰਾਜ ਕਹਿੰਦੇ ਨੇ ਇਕੱਠਾ ਕੀਤਾ ਹੋਇਆ ਧਨ ਤੇ ਜਿੰਨੀ ਮਰਜ਼ੀ ਤੇਰੀ ਜ਼ਮੀਨ ਹੈ, ਧਰਤੀ ਸਾਰੀ, ਅਰ ਸੰਪਤ ਸੰਪਤੀ ਅਬਭੂਤੀਆਂ, ਜਿੰਨੀ ਮਰਜ਼ੀ ਤੇਰੀ ਸੰਪਤੀ ਹੋਵੇ, ਚੱਲ ਅਚਲ ਜਿੰਨੇ ਮਰਜ਼ੀ ਮੁਲਕਾਂ ਵਿੱਚ ਹੋਵੇ। ਮਹਾਰਾਜ ਕਹਿੰਦੇ ਨੇ ਧਨ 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 ਧਰਨੀ ਅਰ ਸੰਪਤ ਸਗਰੀ। ਸਗਰੀ ਦਾ ਲਫ਼ਜ਼ੀ ਅਰਥ ਹੈ ਸਾਰੀ। ਹਾਂਜੀ, ਸਗਲੀ ਵੀ ਕਹਿੰਦੇ ਆ ਬਾਣੀ ਚ, ਸਗਰੀ ਵੀ ਆਇਆ, ਜਿੰਨੀ ਦੀ ਜਿੰਨੀ ਕਹੇ, ਸਗਰੀ ਦਾ ਅਰਥ ਟੋਟਲ। ਮਹਾਰਾਜ ਕਹਿੰਦੇ ਜੋ ਮਾਨਿਓ, ਮੈਂ ਉਂਝ ਕਹਿਣਾ ਗਾਉਣ ਵਿੱਚ ਖੋਲੇ ਰਾਗੀਆਂ ਨੂੰ, ਪਰ ਪਾਠ ਜਦੋਂ ਕਰਨਾ ਊੜਾ ਖੁੱਲ੍ਹਾ ਹੀ ਬੋਲਣਾ ਹੈ, ਮਾਨਿਓ ਨਹੀਂ ਮਾਨਿਓ, ਊੜਾ ਖੁੱਲ੍ਹਾ ਹੈ। ਹਜ਼ੂਰ ਕਹਿੰਦੇ ਨੇ ਜੋ ਮਾਨਿਓ ਅਪਣਾਈ, ਜਿਹਨੂੰ ਤੂੰ ਆਪਣੀ ਸਮਝੀ ਬੈਠਾ। ਫਿਰ ਸੁਣਿਓ ਕਿ ਆ ਧਰਤੀ, ਇਹ ਪੈਸਾ, ਇਹ ਸੰਪਤੀ ਜਿਹਨੂੰ ਤੂੰ ਕਹਿੰਦਾ ਮੰਨ ਕੇ ਮੇਰੀ, ਕਿ ਸੱਚੀ ਮੁੱਚੀ ਧਿਆਨ ਉਧਰ ਰਹਿੰਦਾ ਬੰਦੇ ਦਾ, ਦੁੱਖ ਸੁੱਖ ਹੁੰਦਾ ਕਹਿੰਦੇ ਇੰਨਾ ਕੈਸ਼ ਹੈਗਾ, ਇਸ ਦਾ ਸਟੋਰ ਚੱਲਦਾ ਹੈ, ਆਹ ਬਿਜ਼ਨਸ ਚੱਲਦਾ ਹੈ। ਗੁਰੂ ਜੀ ਕਹਿੰਦੇ ਤਨ ਛੂਟੈ, ਤਨ ਛੂਟੈ, ਜਦੋਂ ਤੇਰਾ ਆ ਤਨ ਛੁੱਟਿਆ, ਇਹ ਵਿੱਚੋਂ ਆਤਮਾ ਨਿਕਲਿਆ। ਕਛ ਸੰਗ ਨਾ ਚਾਲੈ, ਨਾ ਚਾਲੈ, ਕਛ ਦਰ ਤੇ ਕੁਛ ਵੀ, ਸੰਗ ਦਾ ਅਰਥ ਹੈ ਨਾਲ, ਨਾ ਚਾਲੈ ਕਿਸੇ ਨੇ ਨਾਲ ਨਹੀਂ ਜਾਣਾ। ਮੰਨ ਲਓ ਪੈਸਾ ਹੈ, ਦੌਲਤ ਹੈ, ਆ ਪੈਸ ਘਰ ਨੇ, ਕਿੱਡੇ ਬਹੁਤ ਕੁਝ ਹੈ, ਕਹੇ ਸੰਗ ਨਾ ਚਾਲੇ। ਅੱਗੇ ਕਹਿੰਦੇ ਨੇ ਕਹਾ, ਇੱਥੇ ਮੈਂ ਬਾਟ ਪਾਠ ਨਾਸ ਕੀ ਕਰਾਂਗਾ। ਕਹਾ, ਕਹਾ ਦਾ ਅਰਥ ਹੈ ਕਿਉਂ, ਤਾਹੈ ਉਸ ਨਾਲ ਜਿਹਨੂੰ ਅੱਗੇ ਕਹਿ ਕੇ ਆਏ ਨੇ, ਧਨ ਧਰਨੀ ਅਰ ਸੰਪਤ ਸਗਰੀ ਜੋ ਮਾਨਿਓ ਅਪਨਾਈ, ਤਨ ਛੂਟੈ ਕੈ ਸੰਗ ਨਾ ਚਾਲੈ। ਕਹਾ ਕਿਉਂ, ਤਾਂ ਇਹ ਲਪਟਾਈ, ਲਪਟਾਈ ਦਾ ਅਰਥ ਹੁੰਦਾ ਖਚਤ ਹੋਣਾ, ਚੰਬੜੇ ਰਹਿਣਾ। ਕਹਿੰਦੇ ਕਿਉਂ ਇਹਦੇ ਨਾਲ ਚੰਬੜਿਆ ਉਹ ਬੰਦਿਆ, ਜਿੱਦਣ ਤੇਰਾ ਤਨ ਟੁੱਟਿਆ ਇਹਦੇ ਵਿੱਚੋਂ ਕੁਛ ਵੀ ਨਾਲ ਨਹੀਂ ਜਾਣਾ। ਗੁਰਮੁਖੋ ਸੱਚ ਇਹ ਵੀ ਜਦੋਂ ਅਸੀਂ ਲੰਮੇ ਪੈਂਦੇ ਆ ਨਾ, ਇਹ ਨਹੀਂ ਕਿ ਮੈਂ ਤੁਹਾਨੂੰ ਕਹਿ ਰਿਹਾ, ਮੈਂ ਆਪਣੇ ਮਨ ਨੂੰ ਵੀ ਰੋਜ਼ ਕਹਿਣਾ। ਹੁਣ ਜਦੋਂ ਅਸੀਂ ਲੰਮੇ ਪੈਂਦੇ ਆ, ਗੁਰੂ ਗ੍ਰੰਥ ਸਾਹਿਬ ਮੁਤਾਬਕ ਬੰਦੇ ਦਾ ਆਪਣਾ ਕੱਦ ਜਿਹੜਾ ਹੈ ਨਾ ਤੇ ਆਪਣਾ ਹੱਥ, ਜਿਹੜਾ ਆਪਣਾ ਹੱਥ ਨਾ ਸਾਡਾ, ਇਹਦੇ ਮੁਤਾਬਕ ਤੁਸੀਂ ਲੰਬਾਈ 'ਚ ਕਿਤੇ ਮਾਪ ਕਰਕੇ ਦੇਖੋ, ਇੱਥੋਂ ਲੈ ਕੇ ਇੱਥੋਂ ਤੱਕ ਤਕਰੀਬਨ ਸਾਢੇ ਤਿੰਨ ਹੱਥ ਬੰਦੇ ਦੀ ਲੰਬਾਈ ਬਣੇਗੀ, ਸਾਢੇ ਤਿੰਨ ਹੱਥ। ਜੇ ਜ਼ਿਆਦਾ ਕਿਤੇ ਬਾਂਹ 'ਚ ਕਿਤੇ ਥੋੜ੍ਹੀ ਛੋਟੀ ਹੋਊਗੀ ਤੇ ਪੌਣੇ ਚਾਰ ਹੋ ਜਾਏਗੀ। ਸੌਂਦੇ ਤੇ ਆਪਾਂ ਸਾਢੇ ਤਿੰਨ ਹੱਥ ਥਾਂ ਤੇ ਹੀ ਹੈ ਨਾ। ਗੁਰੂ ਸਾਹਿਬ ਜੀ ਨੇ ਕਿਹਾ, ਕੋਠੇ ਮੰਡਪ ਹੇਤ ਕਰ ਕਾਹੇ ਮਰੋ ਸਵਾਰ, ਕਾਰਜ ਸਾਢੇ ਤੀਨ ਹੱਥ ਘਣੀ ਤਾਂ ਪੌਣੇ ਚਾਰ, ਘਣੀ ਪੌਣੇ ਚਾਰ, ਚਾਰ ਨਹੀਂ ਪੂਰੇ ਹੋਣੇ। ਗੁਰੂ ਤੇਗ ਬਹਾਦਰ ਕਹਿ ਰਹੇ ਨੇ, ਮੈਨੂੰ ਇਹ ਦੱਸ ਜਿਹਦੇ ਨਾਲ ਤੂੰ ਚੰਬੜਿਆ ਪਿਆ, ਇਹ ਧਰਤੀ ਤੇਰੇ ਨਾਲ ਥੋੜਾ ਤੁਰ ਜਾਣੀ। ਇਹੀ ਗੱਲ ਗੁਰੂ ਨਾਨਕ ਸਾਹਿਬ ਨੇ ਰਾਜੇ ਸ਼ਿਵਨਾਭ ਨੂੰ ਕਹੀ ਸੀ। ਜਦੋਂ ਹਜ਼ੂਰ ਨੂੰ ਮਿਲਿਆ, ਪ੍ਰੀਖਿਆ ਵੀ ਲਈ ਉਹਨੇ ਆਪਣੇ ਵੱਲੋਂ, ਤੇ ਉਹ ਭੇਟਾ ਲੈ ਕੇ ਆਇਆ। ਹਜ਼ੂਰ ਨੇ ਕਿਹਾ ਉਹ ਦਹੀਂ ਜਿਹੜੀ ਤੇਰੀ ਆਪਣੀ ਹੋਵੇ। ਉਹ ਹੀਰਿਆਂ ਵੱਲ ਇਸ਼ਾਰਾ, ਕਹਿੰਦੇ ਤਾਂ ਮੇਰੇ ਆਪਣੇ ਨੇ ਜੀ। ਸਤਿਗੁਰੂ ਕਹਿੰਦੇ ਨੇ ਆਪਣੇ ਨਹੀਂ, ਇਹ ਤੇਰਾ ਬਾਪ ਵੀ ਕਹਿੰਦਾ ਸੀ, ਉਹ ਮਰ ਗਿਆ ਤੇਰੇ ਕੋਲ ਆ ਗਏ, ਤੇ ਜਿਨ੍ਹਾਂ ਨੂੰ ਤੂੰ ਆਪਣੇ ਕਹਿ ਰਿਹਾ ਮਰਿਆ ਤੇਰੇ ਨਾਲ ਇਹਨਾਂ ਨਹੀਂ ਜਾਣਾ। ਕਹਿੰਦਾ ਜੀ ਧੰਨ ਹਜ਼ੂਰ। ਕਹਿੰਦੇ ਧੰਨ ਵੀ ਤੇਰਾ ਨਹੀਂ, ਤਨ ਜੀ ਤਨ ਵੀ ਤੇਰਾ ਨਹੀਂ। ਇੱਥੋਂ ਤੱਕ ਕਹਿੰਦਾ ਜੀ ਮਨ, ਹਜ਼ੂਰ ਕਹਿੰਦੇ ਤੇਰਾ ਹੁੰਦਾ ਤੇ ਕਾਬੂ ਨਾ ਹੁੰਦਾ। ਕਹਿੰਦਾ ਮੇਰਾ ਕੀ? ਹਜ਼ੂਰ ਕਹਿੰਦੇ ਤੇਰੀ ਸਿਰਫ ਹਉਮੈ ਵਿੱਚ ਜਿਹੜੀ ਮੈਂ ਮੈਂ ਚੁੱਕੀ ਫਿਰਦਾ, ਤੂੰ ਆਪਣੀ ਮੈਂ ਨੂੰ ਛੱਡ ਦੇ। ਫਿਰ ਯਾਦ ਰੱਖਿਓ ਇਹਨਾਂ ਨਾਲ ਕੋਈ ਨਹੀਂ ਜਾਣਾ, ਪਰ ਇਹ ਜਿਹੜੀ ਹਉਮੈ ਸਾਰੀ ਜ਼ਿੰਦਗੀ ਬਣੀ ਨਾ, ਕਹਾਂ ਨਰ ਗਰਭਸ ਥੋਰੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੇਢੋ ਜਾਤ। ਕਬੀਰ ਸਾਹਿਬ ਕਹਿੰਦਾ, ਕਾਹਦਾ ਹੰਕਾਰ ਕਰੀ ਬੈਠਾ ਓਏ, ਤੇਰੇ ਭੜੋਲੇ 'ਚ ਦਸ ਮਣ ਦਾਣੇ ਨੇ, ਚਾਰ ਤੇਰੇ ਕੋਲ ਟਕੇ ਬੈਂਕ 'ਚ ਪਏ ਨੇ, ਤੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ। ਇਹੀ ਅਰਥ ਕਰਾਂਗਾ ਅੱਜ। ਕਹਾ ਨਰ ਗਰਬਸ ਥੋਰੀ ਬਾਤ ਮਨ ਦਸ ਨਾਜ, ਭੜੋਲਾ ਸ਼ਬਦ ਤੁਹਾਨੂੰ ਪਤਾ ਹੋਣਾ ਬਜ਼ੁਰਗਾਂ ਨੂੰ। ਦਸ ਮਣ ਦਾਣੇ ਤੇਰੇ ਘਰ, ਟਕਾ ਚਾਰ ਗਾਂਠੀ, ਚਾਰ ਟਕੇ ਗੱਠੇ ਇਕੱਠੇ ਕਰੀ ਬੈਠਾ, ਐਂਡੋ ਟੇਢੋ ਜਾਤ, ਬੰਦੇ ਨੂੰ ਬੰਦਾ ਨਹੀਂ ਤੂੰ ਸਮਝਦਾ ਪਿਆ। ਬਹੁਤ ਪ੍ਰਤਾਪ ਗਾਉ ਸੋ ਪਾਏ ਦੋ ਲੱਖ ਟਕਾ ਬਰਾਤ। ਮਹਾਰਾਜ ਕਹਿੰਦੇ, ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਆ ਜਿਵੇਂ ਜੰਗਲ ਨਾਲ ਪੱਤੇ ਟੁੱਟ ਜਾਣ ਦੁਬਾਰਾ ਜੁੜਦੇ ਕਾਦੀ, ਕਾਹਦਾ ਹੰਕਾਰ ਕਰੀ ਬੈਠਾ ਚਾਰ ਟਕਿਆਂ ਦਾ। ਇਸ ਵਿੱਚੋਂ ਕੁਝ ਨਹੀਂ ਜਾਣਾ ਪਿਆਰਿਓ। ਸੱਚ ਇਹ ਵੇ, ਮਹਾਰਾਜ ਕਹਿੰਦੇ ਤਨ ਛੁੱਟਣ ਦੇ ਨਾਲੇ ਵੀ ਗਏ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਹੈ, ਤਉ ਤਨ ਤਿਆਗਤ ਹੀ ਸੁਨ ਰੇ ਜੜ ਪ੍ਰੇਤ ਬਖਾਨ ਤੇਰੇ ਐ ਭੱਜ ਜੈ ਹੈ। ਪੁੱਤਰ ਕਲੱਤਰ ਸੁਮਿੱਤਰ ਸਖਾ ਇਹ ਬੇਗ ਨਕਾਰੋ ਆਇਸ ਦੈ ਹੈ। ਤੇਤੀ ਸਵਈਆਂ ਚੋਂ ਹੈ। ਤੇਰੇ ਤਨ ਦੇ ਛੁੱਟਣ ਦੀ ਖਬਰ ਮਿਲੀ ਤੇ ਸਭ ਨੇ ਕਿਹਾ ਨਹੀਂ, ਡਰ ਲੱਗਦਾ ਹੁਣ ਇਹਦੇ ਤੋਂ। ਪੁੱਤਰ ਆਏ, ਇਸਤਰੀ ਆਈ, ਰਿਸ਼ਤੇਦਾਰ ਆਏ, ਕਹਿਣ ਲੱਗੇ ਹੁਣ ਛੇਤੀ ਕਰੋ, ਬੇਗ ਇਹਨੂੰ ਜਲਦੀ ਨਾਲ ਕੱਢੋ। ਅੱਗੇ ਜੀ ਜੋ ਕੁਝ ਇਕੱਠਾ ਕੀਤਾ, ਭੌਣ ਭੰਡਾਰ ਧਰਾ ਗੜ੍ਹ ਚੇਤਕ, ਵੱਡੇ ਵੱਡੇ ਕਿਲੇ, ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਜ਼ਮੀਨਾਂ, ਕਈ ਕਈ ਮੁਰੱਬੇ। ਛਾੜਤ ਪ੍ਰਾਨ ਬੇਗਾਨ ਕਹਿ ਹੈ, ਚੇਤ ਰੇ ਚੇਤ ਅਚੇਤ ਮਹਾਪਸ਼ ਅੰਤ ਕੀ ਬਾਰ ਅਕੇਲੋ ਹੀ ਜਾਏ। ਅੰਤਲੇ ਸਮੇਂ ਤੂੰ ਇਕੱਲੇ ਜਾਣਾ ਹੈ। ਮਹਾਰਾਜ ਕਹਿੰਦੇ ਨੇ ਹੁਣ ਇੱਕ ਕੰਮ ਸਾਨੂੰ ਹੁਣ ਸੁਮੱਤ ਦੇਣ ਲੱਗੇ। ਇਹ ਉੱਤੇ ਦੱਸ ਕੇ ਦੀਨ ਦਇਆਲ ਸਦਾ ਦੁੱਖ ਭੰਜਨ। ਫਿਰ ਸੁਣਿਓ, ਇੱਥੇ ਸੀ ਕਹਾਂ ਤਾਹੇ ਲਪਟਾਈ, ਤੂੰ ਕਿਉਂ ਚੰਬੜਿਆ। ਅਗਲੀ ਹੈ ਗਰੀਬਾਂ ਤੇ ਦਇਆ ਕਰਨ ਵਾਲਾ, ਦੀਨ ਦਿਆਲ ਜਿਸ ਨੂੰ ਕਹਿੰਦੇ, ਸਭ ਤੇ ਦਇਆ ਕਰਦਾ, ਦੁੱਖ ਭੰਜਨ, ਦੁੱਖਾਂ ਦੇ ਟੁਕੜੇ ਕਰਨ ਵਾਲਾ, ਦੁੱਖਾਂ ਨੂੰ ਭੰਨਣ ਵਾਲਾ। ਮਹਾਰਾਜ ਕਹਿੰਦੇ ਤਾਂ ਸਿਓ, ਤਾਂ ਸਿਓ ਤਿਸ ਨਾਲ, ਸਿਉ ਦਾ ਅਰਥ ਨਾਲ ਕਰਾਂਗੇ ਜੀ, ਤਿਸ ਨਾਲ, ਤਾਂ ਸਿਓ ਰੁਚ, ਲਫ਼ਜ਼ ਹੈ ਰੁਚੀ, ਮੁਹੱਬਤ ਕਰਨੀ, ਨਾ ਵਢਾਈ। ਉਹ ਮੇਰੇ ਮਨਾ, ਸਾਰੀ ਜ਼ਿੰਦਗੀ ਲੰਘ ਗਈ, ਤੂੰ ਦੁਨੀਆ ਦੇ ਪਦਾਰਥਾਂ ਵਿੱਚ ਤਾਂ ਆਪਣਾ ਖਚਤ ਰਿਹਾ, ਪਰ ਜਿੰਨੇ ਤੇਰੇ ਦੁੱਖਾਂ ਨੂੰ ਦੂਰ ਕਰਨਾ ਸੀ ਉਹਦੇ ਨਾਲ ਮੁਹੱਬਤ ਤੂੰ ਵਧਾਈ ਹੀ ਨਹੀਂ, ਉਹਦੇ ਨਾਲ ਪਿਆਰ ਨਹੀਂ ਪਾਇਆ। ਤਾਂ ਸਿਓ ਰੁਚ ਨਾ ਵਢਾਈ। ਤੇ ਮਹਾਰਾਜ ਕਹਿੰਦੇ ਨਾਨਕ ਕਾਹਤ ਕੱਕਾ ਹਾ ਤਾਤਾ ਤਿੰਨੇ ਮੁਕਤੇ ਨੇ। ਹਾਹੇ ਨੂੰ ਸਿਹਾਰੀ ਲਾ ਕੇ ਅਕਸਰ ਬੋਲਦੇ ਆ, ਕਹਿਤ ਨਾਨਕ ਕਾਹਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਜਗਤ ਸਭ ਮਿਥਿਆ। ਇਹ ਜੋ ਕੁਝ ਜਗਤ ਹੈ ਸਭ ਮਿਥਿਆ ਹੈ, ਝੂਠ ਹੈ। ਕਿਵੇਂ ਜੀ? ਜਿਉ ਸੁਪਨਾ ਰੈਨਾਈ। ਰੈਨ ਦਾ ਅਰਥ ਹੈ ਰਾਤ। ਜਿਵੇਂ ਰਾਤ ਨੂੰ ਸੁੱਤਿਆਂ ਸੁਪਨਾ ਆਉਂਦਾ ਹੈ, ਬਸ ਗੁਰਮੁਖਾ, ਚਾਹੇ ਮਾਤਾ ਹੈ, ਪਿਤਾ ਹੈ, ਪੁੱਤਰ ਨੇ, ਇਸਤਰੀ ਹੈ, ਸਰੀਰ ਹੈ, ਦੌਲਤ ਹੈ, ਬਿਜ਼ਨਸ ਹੈ, ਜੋ ਕੁਝ ਵੀ ਹੈ, ਬਸ ਇਹ ਰਾਤ ਦਾ ਇੱਕ ਸੁਪਨਾ ਹੈ। ਇਸ ਸੁਪਨੇ ਨੇ ਸੱਚ ਨਹੀਂ ਰਹਿਣਾ, ਇਹ ਸੁਪਨਾ ਮਿਥਿਆ ਹੈ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਸਾਨੂੰ ਸੁਮੱਤ ਬਖਸ਼ ਰਹੇ ਨੇ ਕਿ ਪਿਆਰਿਓ, ਇੱਥੇ ਕੋਈ ਕਿਸੇ ਦਾ ਨਹੀਂ, ਸਿਰਫ ਇੱਕੋ ਹੀ ਹੈ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਹਰ ਬਿਨ ਤੇਰੋ ਕੋ ਨਾ ਸਾਈ, ਏਕੋ ਸਹਾਈ ਰਾਮ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਾਹ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚੱਲੈ। ਸਿਰਫ ਇਹ ਨਾਮ ਮਦਦਗਾਰ ਹੈ, ਇਹਨੂੰ ਕੋਈ ਨਹੀਂ ਖੋ ਸਕਦਾ। ਇਹ ਲੋਕ ਤੇ ਪਰਲੋਕ ਦੀ ਪੂੰਜੀ ਹੈ, ਇਹਨੂੰ ਕੋਈ ਲੁੱਟ ਨਹੀਂ ਸਕਦਾ। ਸੱਚ ਇਹ ਜੇ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।